ਸਤਿ ਸ਼੍ਰੀ ਅਕਾਲ ਜੀ, ਮੈਂ Rupinder Rimpi ਗੀਤ ਸ਼ੇਅਰ ਕਰਦੀ ਹਾਂ, ਤੁਸੀਂ ਦੱਸਿਓ ਵੀ ਕਿਹੜੇ ਸਿੰਗਰ ਦਾ। ਚੁੰਨੀ ਲੈ ਲੈ ਸਿਰ ਤੇ ਕੁੜੀਏ ਅਣਖ ਪੰਜਾਬ ਦੀਏ, ਦੱਸ ਤੂੰ ਕਿਹੜੀ ਗੱਲੋਂ ਚੁੰਨੀ ਗਲ ਵਿੱਚ ਪਾਈ? ਚੁੰਨੀ ਇੱਜ਼ਤ ਹੁੰਦੀ ਆਖੀ ਗੱਲ ਬਜ਼ੁਰਗਾਂ ਦੀ, ਫਿਰ ਕਿਉਂ ਅੜੀਏ ਨੀ ਇਹ ਮੋਢੇ ਤੇ ਲਟਕਾਈ? ਏਸੇ ਚੁੰਨੀ ਖਾਤਰ ਸਿਰ ਵਾਰੇ ਸਰਦਾਰਾਂ ਨੇ, ਲੱਖਾਂ ਪਾਉਂਦੀ ਜ਼ਿੰਦਗੀ ਚੁੰਨੀ ਖਾਤਰ ਲਾਈ। ਸਿਰ ਤੋਂ ਲਹਿਣ ਦਿੱਤਾ ਨੀ ਭਾਰਤ ਮਾਂ ਦੀ ਚੁੰਨੀ ਨੂੰ, ਤਾਈਓਂ ਚੁੰਨੀ ਤੇ ਸੀ ਚਮਕ ਚੌਗਣੀ ਆਈ, ਤਾਈਓਂ ਚੁੰਨੀ ਤੇ ਸੀ ਚਮਕ ਚੌਗਣੀ ਆਈ। ਕਰੀਂ ਨਾ ਗਲਤੀ ਤੂੰ ਚੁੰਨੀ ਨੂੰ ਫੈਸ਼ਨ ਸਮਝੀਂ ਨਾ, ਰਹੀਂ ਸਿਆਣੀ ਬਣ ਕੇ ਸਿਰ ਤੋਂ ਨਾ ਸਰਕਾਈਂ, ਰਹੀਂ ਸਿਆਣੀ ਬਣ ਕੇ ਸਿਰ ਤੋਂ ਨਾ ਸਰਕਾਈਂ। ਤੇਰੀ ਚੁੰਨੀ ਲਹਿਣ ਨਾਲ ਬਾਬਲ ਦੀ ਪੱਗ ਲਹਿ ਜੇ ਨਾ, ਅੜੀਏ ਦੁਨੀਆ ਤਾਂ ਗੱਲ ਕਰਦੀ ਆ ਮੂੰਹ ਆਈ, ਅੜੀਏ ਦੁਨੀਆ ਤਾਂ ਗੱਲ ਕਰਦੀ ਆ ਮੂੰਹ ਆਈ। ਦੱਸ ਤੂੰ ਕਾਹਤੋਂ ਅੜੀਏ ਵਿਰਸਾ ਭੁੱਲਦੀ ਜਾਨੀ ਐ, ਦੱਸ ਤੂੰ ਕਾਹਤੋਂ ਅੜੀਏ ਵਿਰਸਾ ਭੁੱਲਦੀ ਜਾਨੀ ਐ। ਤੇਰੇ ਵਿਰਸੇ ਚੋਂ ਇੱਕ ਸੀਗੀ ਭਾਗੋ ਮਾਈ, ਜਿਹਦੀਆਂ ਵਿੱਚ ਰਗਾਂ ਦੇ ਖੂਨ ਝਾਂਸੀ ਰਾਣੀ ਦਾ, ਜਿਹਦੇ ਨਾਂ ਨੂੰ ਅੜੀਏ ਜਾਣੇ ਕੁੱਲ ਲੁਕਾਈ, ਜਿਹਦੇ ਨਾਂ ਨੂੰ ਅੜੀਏ ਜਾਣੇ ਕੁੱਲ ਲੁਕਾਈ। ਕਰੀਂ ਨਾ ਗਲਤੀ ਤੂੰ ਚੁੰਨੀ ਨੂੰ ਫੈਸ਼ਨ ਸਮਝੀਂ ਨਾ, ਜਾਵੇਂ ਸੋਨੇ ਵਰਗੇ ਸਿਰ ਤੋਂ ਵਾਲ ਕਟਾਈ, ਜਾਵੇਂ ਸੋਨੇ ਵਰਗੇ ਸਿਰ ਤੋਂ ਵਾਲ ਕਟਾਈ। ਸਤਿ ਸ਼੍ਰੀ ਅਕਾਲ।